ਵੀਰਾਂ ਨੇ ਨਵੀਂ ਡੀਲਰਸ਼ਿਪ ਖੋਲ੍ਹਣ ਦੀ ਖੁਸ਼ੀ ਦੇ ਵਿੱਚ ਐਲ ਈ ਡੀ ਫ੍ਰੀ ਕਰਤੀ ਬੱਤੀ ਇੰਚ ਦੀ, ਇੱਕ ਸਾਲ ਦੀ ਵਾਰੰਟੀ, ਨਾਲੇ ਬਿਨਾਂ ਸੀਲ ਵਾਲਾ ਨਟ ਹੈ।
ਹਾਂ, ਬਿਨਾਂ ਸੀਲ ਵਾਲਾ, ਆਟੋ ਲੌਕ। ਸੀਲ ਵਾਲਾ ਤਾਂ ਹਰੇਕ ਕਹਿੰਦੇ, ਇਹ ਆਟੋ ਲੌਕ ਆ ਜੀ ਤੇ ਖਰਾਬ ਨਹੀਂ ਹੁੰਦਾ।
ਆ ਠੀਕ ਹੈ। ਇਹ ਜਿੱਥੇ ਮਤਲਬ ਚਾਬੀ ਨਾਲ ਸੈੱਟ ਕਰਤਾ ਉੱਥੇ।
ਘਰ ਤਾਂ ਉੱਥੇ ਹੀ ਰਹੂਗਾ ਜੀ, ਐ ਨਹੀਂ ਹੈਗਾ ਵੀ ਆਮ ਜੇ ਨਟ ਢਿੱਲਾ ਰਹਿ ਗਿਆ, ਆਪਾਂ ਬਿਜਾਈ ਕਰ ਰਹੇ ਹਾਂ ਵਾਹਾਈ, ਉੱਥੇ ਹੱਲ ਹੱਲ ਕੇ ਢਿੰਬਰੀ ਡਿੱਗ ਗਈ।
ਹੂੰ
ਜਿਵੇਂ ਪਰਾਲੀ ਵਾਸਤੇ ਸਰਕਾਰ ਨੇ ਸਬਸਿਡੀ ਦੇ ਰਹੀ ਆ, ਬੇਲਰ, ਰੈਕ ਫੁੱਲ ਸਟਾਕ ਮਿਲੂ।
ਹਾਂਜੀ ਹਾਂਜੀ।
ਸਰਵਿਸ ਹਾਂ, ਮਾਲ ਆਪਾਂ ਬਾਅਦ ਚ ਮੰਗਾਇਆ ਵੀ ਪਹਿਲਾਂ ਸਾਨੂੰ ਸਪੇਅਰ ਪਾਰਟ ਦਿਓ।
ਪਹਿਲਾਂ ਸਪੇਅਰ ਪਾਰਟ ਆਉਂਦਾ, ਮਾਲ ਫੇਰ ਆਉਂਦਾ ਜੀ।
ਇੱਥੇ ਮਾਨਸਾ ਜ਼ਿਲ੍ਹੇ 'ਚ ਕਿਸਾਨਾਂ ਨੂੰ ਦਿੱਕਤ ਸੀਗੀ।
ਹੂੰ ਲੈ ਵੀ ਮਾਨਸਾ ਸ਼ਹਿਰ ਵਾਲਿਓ, ਮਾਨਸਾ ਦੇ ਵਿੱਚ ਬੜੀ ਦਿੱਕਤ ਆਉਂਦੀ ਸੀ, ਕੋਈ ਵਧੀਆ ਡੀਲਰਸ਼ਿਪ ਨਹੀਂ ਸੀ ਮੈਸ਼ੀਓ ਦੀ, ਤੁਸੀਂ ਆਲੇ ਦੁਆਲੇ ਤੁਹਾਨੂੰ ਭਟਕਣਾ ਪੈਂਦਾ ਸੀ। ਹੁਣ ਮਾਨਸੇ ਦੇ ਵਿੱਚ ਪੂਰੇ ਵਧੀਆ ਤਰਨਾਟ ਬੰਦੇ ਜਿਹੜੇ ਪਿਛਲੇ ਦਸ ਸਾਲਾਂ ਤੋਂ ਕਈ ਕੰਪਨੀਆਂ ਦੇ ਨਾਲ, ਵੱਡੀਆਂ ਕੰਪਨੀਆਂ ਦੇ ਨਾਲ ਕੰਮ ਕਰ ਰਹੇ ਨੇ ਤੇ ਅੱਜ ਮੈਸ਼ੀਓ ਬ੍ਰਾਂਡ ਰਿਪਰੈਜ਼ੈਂਟ ਕਰ ਰਹੇ ਨੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਮੇਰਾ ਨਾਮ ਜਗਜੀਤ ਸਿੰਘ ਮਾਨ, Malwa solution.
ਤੇ ਵੀਰ ਜੀ ਆਪਣਾ ਨਾਮ ਕੀ ਆ ਜੀ? ਤੇ Malwa Agriculture Solution ਜੀ।
ਹਾਂਜੀ ਹਾਂਜੀ,
ਤੇ ਆਪਾਂ ਮੈਸ਼ੀਓ ਦੀ ਡੀਲਰਸ਼ਿਪ ਲੈ ਲਈ, ਸਭ ਤੋਂ ਪਹਿਲਾਂ ਬਹੁਤ ਬਹੁਤ ਵਧਾਈਆਂ ਜੀ।
Thank you ਜੀ।
ਤੇ ਕਿਹੜੇ ਕਿਹੜੇ ਇੰਪਲੀਮੈਂਟ ਮਿਲਣਗੇ ਜੀ ਆਪਣੇ ਕੋਲੇ?
ਸਾਰੇ ਮਿਲਣਗੇ ਜੀ ਲਗਭਗ A to Z ਜੀ।
A to Z ਜੀ। ਤੇ ਮਾਸ਼ੀਓ ਦਾ A to Z ਤੁਸੀਂ ਦੇਖ ਸਕਦੇ ਹੋ ਇੰਪਲੀਮੈਂਟ।
ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਜੇ ਫਰਬੋ ਦੀ ਗੱਲ ਕਰੀਏ ਜੀ, ਤਾਂ ਇਹ ਇੱਕ ਬਹੁਤ ਘੱਟ ਰੇਟ ਦੇ ਵਿੱਚ ਤੁਹਾਨੂੰ ਕਹਿ ਲਈਏ ਇੱਕ ਬ੍ਰਾਂਡ ਦੀ ਚੀਜ਼ ਮਿਲ ਜੂਗੀ।
ਪਹਿਲਾਂ ਕੀ
ਤੇ ਕਿੰਨੀ ਕਪੈਸਿਟੀ ਹੈ ਜੀ ਇਹਦੀ, ਕਿੰਨਾ ਰੇਹ ਪੈ ਜਾਂਦਾ ਇਹਦੇ ਵਿੱਚ?
ਸੱਤ ਗੱਟੇ ਪੈ ਜਾਂਦੇ ਆ ਜੀ।
ਠੀਕ ਹੈ, ਸੱਤ ਕੁ ਗੱਟੇ ਇਹਦੇ ਵਿੱਚ ਰੇਹ ਦੇ ਪੈ ਜਾਂਦੇ ਆ।
ਹਾਂਜੀ ਹਾਂ
ਤੇ ਇਹਦੀ ਐਡਜਸਟਮੈਂਟ ਬਹੁਤ ਵਧੀਆ, ਜਿਵੇਂ ਦਸ ਕਿਲੋ ਤੋਂ ਲੈ ਕੇ ਅੱਸੀ ਕਿਲੋ ਤੱਕ ਜਾਂ ਇੱਕ ਕੁਆਂਟਲ ਤੱਕ, ਕਿੰਨਾ ਵੀ ਆਪਾਂ ਕਿੱਲੇ ਦੇ ਹਿਸਾਬ ਨਾਲ ਖੜਿਆਉਣਾ, ਤਾਂ ਇਹ ਐਕੂਰੇਸੀ ਬਹੁਤ ਹੈ ਜੀ ਇਹਦੀ
ਹਾਂਜੀ ਹਾਂਜੀ ਹਾਂ। ਤੇ ਬੋਰਨ ਸਟੀਲ ਆ ਗਈ ਜੀ, ਇਹ ਕਹੇ ਸਾਰੇ ਦਿੰਦੇ ਨੇ।
ਜੀ। ਹੂੰ
ਇਹ ਡਿਜ਼ਾਈਨ ਹੀ ਉਸ ਹਿਸਾਬ ਤੇ ਕੀਤੇ ਹੋਏ, ਇਹਦੇ ਕੀਪ ਦੇ ਕਿਤੇ ਜੋੜ ਨਹੀਂ ਹੈਗਾ ਜੀ।
ਠੀਕ ਹੈ।
ਹਾਂ, ਜਿਹੜਾ ਗੋਲ ਆ ਸਾਰੀ ਇਸ ਲੋਟ ਤੇ ਇਹਦੇ ਕਿਤੇ ਗੋ- ਜੋੜ ਨਹੀਂ ਮਿਲੂਗਾ ਤੁਹਾਨੂੰ ਚਾਦਰ ਦੇ ਵਿੱਚ।
ਇਹ ਇਹ ਬਹੁਤ ਇੱਕ ਹੈਰਾਨੀਜਨਕ ਗੱਲ ਹੈ ਵੀ ਗੋਲ ਇਹ ਨਾਲੇ ਹੈਗੀ ਗੋਲ ਹੈ, ਨਾਲੇ ਜੁਆਇੰਟਲੈਸ ਹੈ, ਇੱਕ ਵੀ ਜੋੜ ਤੁਹਾਨੂੰ ਨਹੀਂ ਮਿਲੂਗਾ ਇਹਦੇ ਵਿੱਚ। ਨਹੀਂ ਜਿਹੜੀਆਂ ਲੋਕਲ ਬਣਦੀਆਂ ਨੇ ਘੱਟੋ ਘੱਟ ਇੱਕ ਜੋੜ ਹੁੰਦਾ, ਜਿਹੜੀਆਂ ਚੌਰਸ ਕੀਪਾਂ ਨੇ ਉਹਨਾਂ ਦੇ ਵਿੱਚ ਤਾਂ ਚਾਰ ਚਾਰ ਜੋੜ ਨੇ, ਉਹ ਕਿਤੇ ਨਾ ਕਿਤੇ ਜਾ ਕੇ ਉੱਥੇ ਫਿਰ ਰੇਹ ਖੜਦਾ ਤੇ ਜਰ ਪੈਂਦੀ ਆ, ਉਹ ਖਰਾਬ ਹੋ ਜਾਂਦੀਆਂ ਨੇ ਚੀਜ਼ਾਂ ਜੀ।
ਹਾਂਜੀ ਹਾਂਜੀ ਹਾਂ
ਵੀਰੋ, ਮਾਨਸਾ ਮੈਸ਼ੀਓ ਵਾਲੇ ਵੀਰਾਂ ਨੇ ਨਵੀਂ ਡੀਲਰਸ਼ਿਪ ਖੋਲ੍ਹਣ ਦੀ ਖੁਸ਼ੀ ਦੇ ਵਿੱਚ ਐਲ ਈ ਡੀ ਫ੍ਰੀ ਕਰਤੀ ਬੱਤੀ ਇੰਚ ਦੀ, ਇੱਕ ਸਾਲ ਦੀ ਵਾਰੰਟੀ ਤੇ ਰੋਟਾਵੇਟਰ ਦੇ ਨਾਲ ਓਰੀਜਨਲ ਤਵੀਆਂ ਮਿਲਣਗੀਆਂ। ਦੋ ਹਜ਼ਾਰ ਚੌਵੀ ਦਾ ਨਵਾਂ ਪੀਸ ਮਿਲੂ, ਇਹ ਨਹੀਂ ਵੀ ਤੁਹਾਨੂੰ ਐਲ ਈ ਡੀ ਦੇ ਲਾਲਚ ਦੇ ਵਿੱਚ ਉਧਰੋਂ ਕੋਈ ਘਾਟ ਵਾਧ ਮਿਲੂ। ਨਟ ਤੋਂ ਲੈ ਕੇ ਤਵੀ ਤੱਕ Rotavator ਓਰੀਜਨਲ ਹੋਊ। ਪੱਚੀ ਜੂਨ ਤੱਕ ਸਪੈਸ਼ਲ ਆਫਰ ਹੈ ਵੀਰੋ, ਚੱਕ ਲਓ ਫਾਇਦਾ, ਵਧੀਆ ਡਿਸਕਾਊਂਟ ਮਿਲੂ ਰੋਟਾਵੇਟਰ ਤੇ, ਤੇ ਜਰੂਰ ਸੰਪਰਕ ਕਰੋ ਵੀਰੋ। ਮੈਸ਼ੀਓ ਦੇ ਰੋਟਾਵੇਟਰ ਦੀ ਡਿਮਾਂਡ ਜੇ ਗੱਲ ਕਰੀਏ ਮਾਰਕੀਟ ਦੇ ਵਿੱਚ ਬਹੁਤ ਹੈ ਜੀ। ਤੇ ਆਪਣੇ ਕੋਲੇ ਕਿਹੜੀ ਰੇਂਜ, ਕਿੰਨੀ ਰੇਂਜ ਦਾ
ਹਾਂਜੀ। ਆਪਣੇ ਕੋਲੇ ਸਾਢੇ ਤਿੰਨ ਫੁੱਟ ਤੋਂ ਲੈ ਕੇ ਦਸ ਫੁੱਟ ਤੱਕ ਆਪਾਂ ਨੇ ਮਿਲੂਗਾ ਜੀ, ਸਾਰੇ ਪੀਸ ਅਵੇਲੇਬਲ ਆ ਜੀ।
ਸਾਰੇ ਪੀਸ ਅਵੇਲੇਬਲ ਜੀ? ਤੇ ਕਿੰਨਾ ਮਰਜ਼ੀ ਸਾਈਜ਼ ਲੈ ਲਓ। ਤੇ ਮੈਸ਼ੀਓ ਹੀ ਕਿਉਂ ਲੈਣ ਜੀ ਕਸਟਮਰ?
ਮੈਸੀਓ ਜੀ ਦੋ ਹਜ਼ਾਰ ਉੱਨੀ ਤੋਂ ਲੈ ਕੇ ਚੌਵੀ ਤੱਕ ਨੰਬਰ ਵਨ ਰਿਹਾ ਜੀ, ਲਗਾਤਾਰ ਅਵਾਰਡ ਵਿਨਰ ਆ ਜੀ।
ਹੂੰ ਲਗਾਤਾਰ ਅਵਾਰਡ ਵਿਨਰ ਹੈ। ਤੇ ਬਾਕੀ ਜੇ ਪੇਂਟ ਕੁਆਲਿਟੀ ਦੀ ਗੱਲ ਕਰੀਏ ਤਾਂ ਇਹ ਤਾਂ ਨਵਾਂ ਪੀਸ ਹਰੇਕ ਏਜੰਸੀ ਦੇ ਵਿੱਚ ਹੀ ਚਮਕਦਾ ਹੁੰਦਾ।
ਹਾਂਜੀ,
ਤੁਸੀਂ ਅੱਜ ਤੋਂ ਮੈਂ ਕਹਿੰਦਾ ਪੰਜ ਸੱਤ ਸਾਲ ਪੁਰਾਣਾ ਜੇ ਸੁਸਾਇਟੀ ਦੇ ਵਿੱਚ ਪੀਸ ਪਿਆ ਜਾਂ ਕਿਤੇ ਹੋਰ, ਉਹ ਦੇਖ ਲਿਓ, ਉਹ ਵੀ ਇਹਨਾਂ ਵਾਂਗੂ ਚਮਕੂਗਾ। ਤੇ ਬਾਕੀ Piece to piece powder coating ਕਹਿ ਸਾਰੀਆਂ ਕੰਪਨੀਆਂ ਦੀਆਂ ਨੇ, ਬਰਾਬਰ ਖੜਾ ਕੇ ਦੇਖ ਲਿਓ, ਪਤਾ ਲੱਗ ਜੂਗਾ ਉੱਥੇ ਵੀ ਕਿਹੜਾ ਕਿੰਨੇ ਕੁ ਪਾਣੀ 'ਚ ਆ, ਕਿਉਂਕਿ ਇਹਦੀ ਜਿਹੜੀ ਪੇਂਟ ਕੁਆਲਿਟੀ ਹੱਥ ਫੇਰ ਕੇ ਦੇਖੋ, ਤੁਹਾਨੂੰ ਅਲੱਗ ਹੀ ਪਤਾ ਲੱਗ ਜੂ।
ਹਾਂਜੀ।
ਤੇ ਹੋਰ ਕਿਹੜੀਆਂ ਕੁਆਲਿਟੀਆਂ ਕਰਕੇ ਜੀ ਅੱਜ ਇਹ ਮਾਰਕੀਟ ਦੇ ਵਿੱਚ ਨੰਬਰ ਇੱਕ ਤੇ ਚੱਲ ਰਿਹਾ?
ਹੋਰ ਤਾਂ ਸਾਰੀਆਂ ਕੁਆਲਿਟੀਆਂ ਹੈਗੀਆਂ ਨੇ ਜੀ। ਇੱਕ ਆਪਾਂ ਸ਼ੁਰੂਆਤ ਕਰੀਏ, ਨਟ ਦੀ ਕੁਆਲਿਟੀ ਹੈ ਜੀ।
ਹੂੰ ਜੀ।
ਆਟੋ ਲੌਕ ਨਟ ਆ ਇਹਦਾ ਜੀ।
ਹੂੰ
ਤੁਸੀਂ ਖੋਲ ਵੇਖੋ ਇਹਨੂੰ, ਬਾਕੀਆਂ ਸੀਲਾਂ ਵਾਲੇ ਨਟ ਹੁੰਦੇ ਨੇ, ਉਹ ਸੀਲ ਇੱਕ ਦੋ ਵਾਰੀ ਖੋਲ ਕੇ ਖਰਾਬ ਹੋ ਜਾਂਦੀ ਹੈ।
ਹੂੰ
ਆਟੋ ਲੌਕ ਭਾਵੇਂ ਦਸ ਵਾਰੀ ਨਟ ਖੋਲ ਲਓ ਤੇ ਕੱਸ ਲਓ ਤੇ ਖਰਾਬ ਨਹੀਂ ਹੁੰਦਾ, ਘਰ ਤਾਂ ਉੱਥੇ ਹੀ ਰਹੂਗਾ ਜੀ।
ਹੂੰ ਇਹ ਜਿੱਥੇ ਮਤਲਬ ਚਾਬੀ ਨਾਲ ਸੈੱਟ ਕਰਤਾ ਉੱਥੇ।
ਐਂ ਨਹੀਂ ਹੈਗਾ ਵੀ ਆਮ ਜੇ ਨਟ ਢਿੱਲਾ ਰਹਿ ਗਿਆ, ਆਪਾਂ ਬਿਜਾਈ ਕਰ ਰਹੇ ਹਾਂ ਵਾਹਾਈ, ਉੱਥੇ ਹੱਲ ਹੱਲ ਕੇ ਢਿੰਬਰੀ ਡਿੱਗ ਗਈ ਖੁੱਲ ਕੇ ਨਟ।
ਹੂੰ ਡਿੰਬਰੀ ਡਿੱਗ ਗਈ ਤੇ ਬਲੇਡ ਆਪਣਾ ਡਿੱਗ ਕੇ ਉਹ ਹੋ ਜੂ।
ਹਾਂ, ਉਦੋਂ ਬਾਅਦ ਟਾਇਰ 'ਚ ਹੀ ਵੱਜ ਸਕਦਾ ਕੁਛ, ਇਹਦਾ ਇਹ ਨਹੀਂ ਕੁਛ ਹੁੰਦਾ ਜੀ।
ਹੂੰ ਨਾਲੇ ਬਿਨਾਂ ਸੀਲ ਵਾਲਾ ਨਟ ਹੈ।
ਇਹ ਹਾਂ, ਬਿਨਾਂ ਸੀਲ ਵਾਲਾ ਆਟੋ ਲੌਕ, ਸੀਲ ਵਾਲਾ ਤਾਂ ਹਰੇਕ ਕਹਿੰਦੇ, ਇਹ ਆਟੋ ਲੌਕ ਆ ਜੀ।
ਹਾਂ ਠੀਕ ਹੈ। ਇਹਦੀ ਚੂੜੀ ਇੰਨੀ ਕੁ ਬਰੀਕ ਆ ਵੀ ਟੈਕਨੋਲੋਜੀ ਉਹ ਇਦਾਂ ਦੀ ਕੰਪਨੀ ਦੇ ਨਟ ਨਟ ਤੋਂ ਫਰਕ ਸ਼ੁਰੂ ਹੋਏ ਜੀ।
ਹਾਂਜੀ, ਨਟ ਨਟ ਤੋਂ ਫਰਕ ਹੈ ਜੀ।
ਤੇ ਜਿਵੇਂ ਵੱਡੇ ਇੰਪਲੀਮੈਂਟ ਨੇ ਇਹਨਾਂ ਦੇ, ਵੱਡੀ ਕੰਪਨੀਆਂ, ਬਾਹਰਲੀ ਕੰਪਨੀਆਂ, ਥੋੜਾ ਜਿਹਾ ਸਪੇਅਰ ਪਾਰਟ ਦਾ ਹੁੰਦਾ ਜੀ ਕਿਸਾਨਾਂ ਨੂੰ।
ਨਹੀਂ ਜੀ, ਉਹ ਆਪਣੇ ਕੋਲੇ ਜੀ full spare part, full ਸਰਵਿਸ ਮਿਲੂਗੀ।
ਹੂੰ ਠੀਕ ਹੈ
ਆਪਾਂ ਡੀਲ ਕਰਨ ਤੋਂ, ਇਹਨੂੰ ਡੀਲਰਸ਼ਿਪ ਲੈਣ ਤੋਂ ਪਹਿਲਾਂ ਸਪੇਅਰ ਪਾਰਟ ਹੀ ਮੰਗਾਇਆ ਜੀ।
ਜੀ।
ਹਾਂ, ਸਰਵਿਸ, ਹਾਂ, ਮਾਲ ਆਪਾਂ ਬਾਅਦ ਚ ਮੰਗਾਇਆ ਵੀ ਪਹਿਲਾਂ ਸਾਨੂੰ ਸਪੇਅਰ ਪਾਰਟ ਦਿਓ।
ਪਹਿਲਾਂ ਸਪੇਅਰ ਪਾਰਟ ਆਉਂਦਾ, ਮਾਲ ਫੇਰ ਆਉਂਦਾ ਜੀ।
ਇੱਥੇ ਮਾਨਸਾ ਜ਼ਿਲ੍ਹੇ 'ਚ ਕਿਸਾਨਾਂ ਨੂੰ ਦਿੱਕਤ ਸੀਗੀ ਵੀ ਸੰਦ ਤਾਂ ਹਰੇਕ ਹੀ ਵੇਚ ਲੈਂਦਾ ਯਾਰ, ਚਾਰ ਰੂਟਾਵੀਟਰ ਧਾਰ ਲੈਂਦਾ, ਮੁੜ ਕੇ ਪਾਰਟਸ ਨਹੀਂ ਸਾਨੂੰ ਮਿਲਦਾ, ਦੂਰ ਦਰਾਡੇ ਜਾਣਾ ਪੈਂਦਾ।
ਹੂੰ ਹੂੰ ਬਿਲਕੁਲ ਜੀ।
ਅਸੀਂ ਆ ਕਿਸਾਨ ਭਰਾਵਾਂ ਨਾਲ ਵਾਅਦਾ ਕਰਦੇ ਹਾਂ, service, spare part full available ਮਿਲੂਗਾ।
ਠੀਕ ਹੈ। ਜਿਵੇਂ ਸਾਰਾ ਮਾਲ ਆਪਣੇ ਲਵੇ ਸਟਾਕ ਪਿਆ, ਇਹ ਸਾਰਾ ਫਰੈਸ਼ ਪੀਸ ਮਿਲੂ ਜੀ?
ਹਾਂਜੀ, ਸਾਰਾ ਫਰੈਸ਼।
ਬਾਕੀ ਪੀਸ ਚਮਕਦਾ, ਖੜੀ ਚੀਜ਼ ਲੱਗਦੀ ਹੈ ਵੀ ਹਾਂ। ਤੇ ਇੱਕ ਆ ਜਿਹੜਾ ਇਹਦਾ ਕੀ ਰੋਲ ਹੁੰਦਾ?
ਇਹਦਾ ਜੀ ਆਦਰ ਰੂਟਾਵੀਟਰ ਤੇ ਮਿੱਟੀ ਕੱਢਣ ਦੇ ਲੱਗਿਆ ਹੋਇਆ, ਵੱਟਾਂ ਬਣਾਉਂਦੇ ਨੇ ਜੀ ਬਣ ਜਾਂਦੀਆਂ ਨੇ ਤੋਂ ਵੀ ਜਿਵੇਂ ਕੰਪਿਊਟਰ ਕਰਾ ਲੱਗਿਆ।
ਲੈਣਾ ਮਨ ਕੰਪਿਊਟਰ ਕਰਾ ਠੀਕ ਹੈ, ਇੱਕੋ ਜਿਹਾ ਕਰ ਇੱਕੋ ਜਿਹਾ ਕਰ ਦੂ ਵਾਹਨ ਨੂੰ। ਤੇ ਦੋ ਹਜ਼ਾਰ ਉੱਨੀ ਜਿਵੇਂ ਸੀ ਆਰ ਐਮ ਸਕੀਮ ਆਈ ਆ ਦੋ ਹਜ਼ਾਰ ਚੌਵੀ ਦੇ ਵਿੱਚ, ਸਬਸਿਡੀ ਬਾਰੇ ਦੱਸ ਰਹੀਏ।
ਹਾਂਜੀ ਹਾਂਜੀ ਹਾਂਜੀ। ਸਬਸਿਡੀ ਜਿਵੇਂ ਆਪਣੇ Super seeder ਤੇ ਪਿਛਲੇ ਸਾਲ ਇੱਕ ਲੱਖ,
ਤੇ ਪਿਛਲੇ ਸਾਲ ਇੱਕ ਲੱਖ ਪੰਜ ਹਜ਼ਾਰ ਰੁਪਏ ਸਬਸਿਡੀ ਸੀ, ਇਸ ਵਾਰ ਇੱਕ ਲੱਖ ਵੀਹ ਹਜ਼ਾਰ ਰੁਪਏ ਕਰਤੀ ਸੁੱਕੇ ਪੰਦਰਾਂ ਹਜ਼ਾਰ ਵਧਾਤੀ, ਇੱਕ ਵੀਹ।
ਹਾਂ, ਪੰਦਰਾਂ ਹਜ਼ਾਰ ਵਧਾਤੀ ਜੀ। ਹਾਂਜੀ
ਤੇ ਆਪਣੇ ਕੋਲੇ ਭਰ ਸਕਦੇ ਆ ਜੀ?
ਹਾਂਜੀ ਹਾਂ, ਫਾਰਮ ਭਰ ਸਕਦੇ ਆ ਜੀ। ਜਿਹੜਾ ਉਹਦਾ ਮੰਨ ਲਓ ਡਰਾਫਟ ਦਾ ਖਰਚਾ ਪੰਜ ਹਜ਼ਾਰ ਕੱਲਾ ਉਹ ਲੈਂਦੇ ਆ ਆਪਾਂ, ਕੋਈ ਐਕਸਟਰਾ ਫੀਸ ਨਹੀਂ ਲੈਂਦੇ ਜੀ।
ਹੂੰ ਜੀ।
ਹਾਂ, ਆਓ ਤੇ ਭਰੋ।
ਪੰਜ ਹਜ਼ਾਰ ਸਰਕਾਰੀ ਫੀਸ ਹੈ, ਟੋਕਨ ਮਨੀ।
ਹਾਂ, ਟੋਕਨ ਮਨੀ ਉਹ ਲੈਂਦੇ ਆ ਜੀ, ਬਾਕੀ ਕੁਛ ਨਹੀਂ ਗਾ।
ਸੁਪਰ
ਆਪਣੇ ਕੋਲੇ ਜਿਵੇਂ ਪਰਾਲੀ ਵਾਸਤੇ ਸਰਕਾਰ ਨੇ ਸਬਸਿਡੀ ਦੇ ਰਹੀ ਆ, ਬੇਲਰ, ਰੈਕ ਫੁੱਲ ਸਟਾਕ ਮਿਲੂਗਾ ਜੀ, ਸਾਰੀ A to Z ਫੁੱਲ ਮਿਲੂ।
ਹਾਂਜੀ ਹਾਂਜੀ ਸਾਰੀ A to Z ਚ
ਐ ਨਹੀਂ ਹੈਗਾ ਵੀ ਮੌਕੇ ਤੇ ਕਸਟਮਰ ਆਇਆ ਵੀ ਤੁਹਾਡੇ ਕੋਲ ਤਾਂ ਜਾਂ ਕੁਛ ਹੈ ਨਹੀਂਗਾ, ਵੇਟ ਕਰੋ, ਨਹੀਂ, ਉਹ ਚੀਜ਼ ਨਹੀਂ ਜੀ, ਫੁੱਲ ਸਟਾਕ ਮਿਲੂ।
ਜੀ। ਤੇ ਵੀਰੋ ਸਪੇਅਰ ਪਾਰਟ ਦੀ ਹੱਬ ਲਾਈ ਬੈਠੇ ਨੇ ਤੇ ਬਹੁਤ ਸਪੇਅਰ ਪਾਰਟ ਹੈ, ਬਹੁਤ ਜ਼ਿਆਦਾ ਸਟਾਕ ਹੈ।
ਹਾਂਜੀ,
ਮਾਨਸਾ ਤੁਹਾਡੇ ਆਪਣੇ ਪੀਬੀ ਇਕੱਤੀ ਵਾਲੇ ਸ਼ਹਿਰ ਦੇ ਵਿੱਚ ਨਵੀਂ ਡੀਲਰਸ਼ਿਪ, ਸਰਸਾ ਰੋਡ ਪੁਲ ਟੱਪ ਕੇ
ਟੱਪ ਕੇ ਸਾਹਮਣੇ ਜੌਂਡੀਅਰ Tractor ਦੀ ਏਜੰਸੀ,
ਜੌਂਡੀਅਰ Tractor
ਹੁਣ ਸਾਹਮਣੇ ਬ੍ਰਾਂਡ ਹੋ ਗਈ ਜੀ।
ਜੀ।
ਹਾਂਜੀ ਹਾਂ,
ਤੇ ਬ੍ਰਾਂਡ ਹੀ ਮਿਲੂਗਾ, ਸਾਹਮਣੇ ਵੀ ਬ੍ਰਾਂਡ ਹੈ ਤੇ ਇੱਧਰ ਵੀ ਬ੍ਰਾਂਡ ਹੈ।
ਹਾਂਜੀ,
ਤੇ ਡਿਸਕਾਊਂਟ ਤੁਹਾਨੂੰ ਵਧੀਆ ਕਰ ਦੇਣਗੇ, ਰੇਟ 'ਚ ਮਾਣ ਤਾਣ ਪੂਰਾ ਕਰਨਗੇ।
ਪੂਰਾ ਜੀ ਜਮਾ।
ਆਪਣੇ ਬੰਦੇ ਆਉਣਗੇ ਜੀ ਮਾਨਸੇ ਦੇ ਤਾਂ ਉਹਨਾਂ ਨੂੰ ਖੁਸ਼ ਕਰਕੇ ਤੋਰੋਗੇ ਜੀ।
ਹਾਂਜੀ ਹਾਂਜੀ, ਜਮਾ ਖੁਸ਼ ਕਰਕੇ ਜੀ।
ਸੋ ਧੰਨਵਾਦ ਜੀ।